ਅੱਜ ਜਾਣ ਡਏ ਅਸੀਂ ਹੁਣ ਫੇਰ ਪਾਰ ਦੀ ਤਿਆਰੀ, ਬੰਦੇ ਜ਼ਿਆਦੇ ਹੋ ਗਏ ਆ, ਦੋ ਅਸੀਂ ਗਾੜੀ ਭਾਏ ਆ। ਮੂੰਹ ਇਹ ਆਟਾ ਥੋੜਾ, ਇਹ ਮੁਲਤਾਨੀ ਮਿੱਟੀ ਲੱਗਣ ਡਈ ਆਵੇ। ਇਹ ਆ ਜਿਹੜਾ ਆਪਣਾ ਇਹਦਾ ਮੂੰਹ ਥੋੜਾ ਜਿਹਾ ਰੰਗ ਨਾ ਗੋਰਾ ਘੱਟ ਈ, ਇਹਨੂੰ ਮੁਲਤਾਨੀ ਮਿੱਟੀ ਲਵਾਈ ਦੀ ਤੜਕੇ ਤੜਕੇ। ਬਾਹਰੋਂ ਨਹੀਂ, ਆ ਜਿਹੜੀ ਲੱਗਣ ਡਈ ਹੋਣਾ ਵੇ। ਹੁਣ ਅਸੀਂ ਪਾਰ ਆ ਗਏ, ਖਾਦ ਲੰਘਾ ਕੇ ਆ ਸ਼ੈੱਡ ਦੇ ਵਿੱਚ ਗੱਡੀ ਲਾ ਤੀ ਆ ਲੂਨਾ। ਇਹ ਸ਼ੈੱਡ ਸਪੈਸ਼ਲ ਭਾਈ ਰਣਜੋਤ ਸਿੰਘ ਮਖੂ ਵਾਲੇ ਆਏ, ਉਹਨਾਂ ਪਾਇਆ ਏ। ਇਹ ਭਾਈ ਮਿਸਤਰੀ ਸਾਹਿਬ, ਆ ਕਿੰਨਾ ਖਰਚਾ ਆਇਆ ਸ਼ੈੱਡ ਤੇ?
ਕੈਂਚੀਆਂ ਦਾ ਖਰਚਾ ਆਇਆ, ਸਲੇਟਾਂ ਦਾ।
ਕੀ ਖਰਚਾ ਆ ਗਿਆ ਹੋਊਗਾ ਇਹ ਤੁਸੀਂ?
ਪਿੱਲਰਾਂ ਜ਼ਿਆਦਾ ਖਰਚਾ ਆਇਆ ਵਾ।
ਪਿੱਲਰ ਭਰਨ ਤੇ ਜ਼ਿਆਦਾ ਖਰਚਾ ਆਇਆ ਸੀ, ਮਿਸਤਰੀ ਸਾਹਿਬ ਆਂਹਦੇ। ਇਹਨਾਂ ਨੂੰ ਤੁਹਾਨੂੰ ਮਿਲਾਉਂਦੇ ਆ, ਕਿਸੇ ਵੀਰ ਨੇ ਇਹੋ ਜਿਹਾ ਸ਼ੈੱਡ ਪਾਉਣਾ ਹੋਵੇ, ਠੇਕੇਦਾਰ ਮੇਨ ਇਹੋ ਈ ਆ। ਤੇ ਤੁਸੀਂ ਨਾ ਭਾਈ ਡਿਟੇਲ ਚ ਦੱਸ ਦਿਓ ਵੀ ਕੀ ਕੀ ਇਹਤੇ ਖਰਚਾ ਆਊਗਾ ਤੇ ਆਪਦਾ ਸੰਪਰਕ ਨੰਬਰ ਵੀ ਦੇ ਦਿਓ।
ਹੁੱਕਾਂ ਬਾਹਰੋਂ ਮੰਗਾਈਆਂ।
ਕਿਉਂਕਿ ਇਹ ਜਿਹੜਾ
ਜਿਹੜੇ ਫਰਮੇ ਆ ਨਾ, ਇਹ ਫਰਮੇ ਸ਼ਹਿਰੋਂ ਮੰਗਾ ਕੇ ਫੇਰ ਭਰੇ ਆ।
ਹਾਂ।
ਸ਼ਹਿਰ ਸਾਰਾ।
ਸ਼ਹਿਰੋਂ ਤੇ ਆਮ ਈ ਮਿਲ ਜਾਂਦਾ। ਮਿਸਤਰੀ ਸਾਹਿਬ, ਸ਼ਹਿਰ ਦਾ ਨਾਮ ਦੱਸੋ, ਕਿਹੜੇ ਸ਼ਹਿਰ ਚੋਂ ਮਿਲਦੇ?
ਰੂਸ, ਰੂਸ।
ਅੱਛਾ, ਅੱਛਾ, ਠੀਕ ਐ।
ਰੂਸ ਸ਼ਹਿਰ ਦੱਸ, ਰੂਸ।
ਇਹ ਆ ਨਾਲ ਇਹਨਾਂ ਦੇ ਮਿਸਤਰੀ ਸਾਹਿਬ ਦੇ। ਇਹ ਕਿੱਥੋਂ ਮਿਲਿਆ ਵੀਰ ਜੀ ਸਮਾਨ?
ਰੂਸ ਤੋਂ ਜੀ।
ਰੂਸ ਤੋਂ। ਪਤਾ ਹੈਗਾ ਰੂਸ ਨੂੰ ਰਾਹ ਕਿੱਧਰ ਨੂੰ ਜਾਂਦਾ ਭਾਜੀ ਭਲਾ?
ਆ ਰਾਹ ਇੱਥੋਂ ਸਿੱਧਾ ਜਾਣਾ, ਵਾਹੀ ਸ਼ਿਪ ਆਉਂਦੀ ਆ।
ਠੀਕ ਐ ਜੀ। ਤੇ ਉਹ ਕੀ ਬਲਾ ਵਾ ਆਪਣੀ?
ਓਏ ਲਾਹਣ।
ਸਹੀ ਆ। ਵਾਹਿਗੁਰੂ।
ਆਹੋ, ਇਹ ਵੀ ਜ਼ਰੂਰੀ ਆ ਨਾ, ਕੰਮ ਕਰਦੇ ਨਾਲ ਨਾਲ ਰੱਖੀ ਆ।
ਸਹੀ ਗੱਲ ਆ।
ਇਹ ਜੇ ਸ਼ੈੱਡ ਪਾਇਆ ਹੈ ਨਾ, ਤੇ ਪਹਿਲਾਂ ਸ਼ਰਾਬ ਕੱਢੀ ਆ।
ਸਾਲੇ ਚੋਣ ਜਾਬਤਾ ਲੱਗਾ ਏ ਨਾ, ਸਾਰਿਆਂ ਨੂੰ ਅੰਦਰ ਕਰਾ ਜੇ ਤੂੰ। ਵੀ ਪਹਿਲਾਂ ਲਾਹਣ ਦੱਸੋ ਕਿੱਥੇ ਰੱਖੀ ਦੀ।
ਪਾਣੀ ਵੀ ਆ, ਭਾਂਡੇ ਵਖਾਰੇ।
ਇਹ ਚੱਲਦਾ ਫਿਰਦਾ ਹੋਮ ਆ ਜਿਹੜਾ ਆਪਣੇ ਬਾਹਰਲੇ ਗੋਰੇ ਨਹੀਂ ਲਈ ਫਿਰਦੇ ਹੁੰਦੇ ਬੀਚ ਤੇ, ਵੀ ਜਦੋਂ ਫੈਮਿਲੀ ਨੂੰ ਲੈ ਕੇ ਜਾਂਦੇ ਆ। ਹੁਣ ਆਪਣੇ ਪੰਜਾਬ ਦੇ ਵਿੱਚ ਵੀ ਇੱਕ ਇਹੋ ਜਿਹੇ ਹੈਗੇ ਆ ਚੱਲਦੇ ਫਿਰਦੇ। ਹੁਣ ਇਹਨੇ ਭਾਊਆਂ ਨੇ ਘਰੋਂ ਲਿਆ ਕੇ, ਆਹ ਵੇਖੋ, ਇਹਦੇ ਵਿੱਚ ਕਮਰਾ ਬਣਾਇਆ ਵਾ, ਸਬਜ਼ੀਆਂ ਭਾਜੀਆਂ ਤੇ ਨਾਲੇ ਫਨ ਸ਼ਨ, ਆਪਦਾ ਰੋਟੀ ਪਾਣੀ ਦਰਿਆ ਦੇ ਕੰਢੇ ਤੇ ਇਹ ਛੁੱਟੀਆਂ ਕੱਟਣ। ਓਏ, ਦਰਿਆ ਦੇ ਕੰਢੇ ਤੇ ਛੁੱਟੀਆਂ ਕੱਟਣ ਆਏ ਆ। ਆਪਾਂ ਤੇ ਪੱਕੀਆਂ ਛੁੱਟੀਆਂ ਤੇ ਈ ਆ ਤੇ ਅਸੀਂ ਆ, ਉਹਨਾਂ ਨੇ ਸਾਨੂੰ ਸ਼ੈੱਡ ਪਾ ਕੇ ਦਿੱਤਾ ਵੀ ਗੱਡੀ ਡੱਕ ਲਿਆ ਕਰੋ। ਡੱਕ ਕੇ ਆ ਗਾਂਹ ਪਿਛਾਂਹ ਜਾਣ ਨੂੰ ਵੀ ਰੱਖਿਆ ਨਾ, ਜਿਸ ਤਰ੍ਹਾਂ ਗਾਂਹ ਪਹਾੜਾਂ ਪਹੂੜਾਂ ਜਾਣ ਨੂੰ ਰੇਤਾ ਰੂਤਾ ਛੋਟੇ ਹਾਥੀ ਰੱਖੇ ਆ।
ਮੈਨੂੰ تے آہ ਗੱਡੀ ਬੜੀ ਵਧੀਆ ਲੱਗੀ ਯਾਰ, ਜਿੰਨੇ ਕਿਸੇ ਬੰਦੇ ਨੇ ਘੁੰਮਣਾ ਫਿਰਨਾ ਹੋਵੇ ਨਾ, ਤੇ ਆਹ ਗੱਡੀ ਇਹੋ ਜਿਹੀ ਰੱਖੀ ਹੋਵੇ, ਆਵਦਾ ਮਾਰ ਕੇ ਤੰਬੂ ਲਾ ਕੇ ਜਿੱਥੇ ਮਰਜ਼ੀ ਤੇ ਆਹੋ, ਗਾਉਂਦਾ ਫਿਰੇ।
ਪਹਾੜਾਂ ਨੂੰ ਲੈ ਜੇ ਇਹਨੂੰ। ਯਾਤਰਾ ਦੇ ਇੱਥੇ ਆ ਨਾ ਬਾਹਰ ਕੀ।
ਸਹੀ ਗੱਲ, ਇਹਨੂੰ ਆਨੰਦਪੁਰ ਨੂੰ ਖੜਦੇ ਆ। ਓ ਯਾਰ, ਖਾਦ ਲੱਦੋ ਮੇਰੇ ਵੀਰ। ਆ ਇਹ ਨਾ ਚੁੱਕ ਕੇ ਮਾਰਿਓ ਆਟਾ ਜੋ ਖਾਣ ਵਾਲਾ। ਪੈਂਦੇ ਨਹੀਂ ਬੰਦੇ ਕਿੰਨੇ ਹੋਏ। ਭੱਜੋ ਯਾਰ ਕੁਲਦੀਪ। ਕੰਮ ਉਹਦੇ ਰੱਸੇ ਦੇ ਸਿਰ ਤੇ ਆ। ਮੋਹਤਬਰ ਬੰਦੇ ਪੈਂਦੀ ਸੱਟੇ ਹੀ ਉਹ ਰੱਸੇ ਨੂੰ ਪੈ ਜਾਂਦੇ ਆ। ਹੋਰ ਜੀ, ਹੁਣ ਉਹ ਜੋਬਨ ਨੂੰ ਆਂਹਦੇ ਬੁਖਾਰ ਚੜ੍ਹਦਾ, ਜੋਬਨ ਨੂੰ ਬੁਖਾਰ ਹੀ ਚੜ੍ਹਨਾ ਵਾ। ਇੱਥੇ ਆਨੰਦ ਲਿਆ ਸੀ ਉਹਨੇ, ਉੱਥੇ ਉਹਨਾਂ ਮੁਸਲਮਾਨਾਂ ਨੇ ਧੱਸਿਆ।
ਬੋਲੇ ਫੱਟੇ ਵਜਾ ਕੇ।
ਉੱਥੇ ਪਿਆ ਉਹਨਾਂ ਦੇ, ਕੀ ਉਹਨਾਂ ਨੂੰ ਆਂਹਦੇ ਆ, ਸੇਖਾਂ ਦੇ ਵੱਸ ਪਿਆ ਉੱਥੇ।
ਇੱਧਰ ਇੱਟਾਂ, ਉੱਧਰ ਤੇ ਕੁੜੀ ਉਹਨੂੰ ਕਹਿੰਦੇ ਪਸ਼ੂਚ ਕੀ ਕਹਿੰਦੇ
ਰੇਤ।
ਚੁੱਕਣੇ ਬੜੇ ਭਾਰੇ ਹੋਏ। ਓਏ ਠੁੱਡਾ ਬਾਜੀ ਨੂੰ।
ਕਿੰਨੇ ਬੰਦੇ ਆਨੰਦ ਨਾਲ ਬੈਠੇ, ਨਾ ਕੋਈ ਇਹਨੂੰ ਖਿੱਚਣ ਵਾਲਾ। ਇਹ ਬਿਨਾਂ ਤੇਲ ਤੋਂ ਇੱਕ ਜੁਗਾੜ ਆ ਵੀ ਨਾ ਤੇਲ ਮੱਚਣਾ, ਅਗਨ ਬੋਟ ਹੀ ਆ ਸਮਝ ਲਾ ਨਾ। ਆਹੋ, ਵਾਂਸ ਵੂਸ ਦਾ ਕੰਮ ਨਿਬੜ ਗਿਆ, ਖਬ ਜਾਈਦੇ। ਇੱਧਰ ਇਹਦੀ ਟ੍ਰੇਨਿੰਗ ਚੱਲਣ ਡਈ ਆ। ਇਹ ਵੀ ਪਾਰ ਚੱਲਿਆ ਸਾਡੇ ਨਾਲ ਅੱਜ, ਨਹਾਈ ਧੋਈ ਕਰਕੇ ਦਰਿਆ ਲੰਘਣ ਡਿਆ ਇਹ ਵੀ। ਰਿਓ, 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 ਰਿਓ। ਉਈ, ਉਈ, ਉਈ। ਉਹ ਲੈਂਬਰ ਨੂੰ ਬਚਾ ਕੇ ਰੱਖੋ, ਰੰਗ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ, ਇਹਦਾ ਰੰਗ ਨਾ ਫਿੱਕਾ ਪੈ ਜੇ।
ਇਹ ਭਾਊ ਨੇ ਬਾਹਲਾ ਰਲਿਆ ਸੀ ਉਹਦੇ ਨਾਲ, ਮਸ਼ੀਨ ਵਾਲੇ ਨਾਲ।
ਹਾਂ।
ਇਹਨਾਂ ਦੀ ਬਾਹਲੀ ਜੋੜੀ ਬਣੀ। ਕਹਿੰਦਾ ਇਹਨੇ ਅੱਧੀ ਦਾ ਕਾਲਾ ਪਰਨਾ ਬੱਧਾ।
ਬਸ ਹੁਣ ਆ ਓਏ, ਇਹ ਲਾਲ ਪਰਨਾ ਤੇ ਹਾ ਕੈਪਰੀ, ਇਹ ਜਦੋਂ ਝੋਨਾ ਪੱਕਾ ਉਦੋਂ ਆਪਾਂ ਲਾਹੁਣੀ ਆ, ਉਦੋਂ ਲਹਿਣੀ ਆ। ਹਾਂ, ਜਿਹੜਾ ਪਜਾਮਾ ਇਸੇ ਰੋਗ ਹੀ ਬਸ ਇੱਥੇ ਲੱਕ ਨਾਲ ਬਣਿਆ ਰਹਿਣਾ ਏ। ਤੇ ਦੋ ਸਾਫੇ, ਇੱਕ ਸਿਰ ਤੇ ਨਿੱਕਾ ਸਾਫਾ, ਇੱਕ ਮੋਢੇ ਤੇ, ਇਹ ਤਿੰਨ ਚੀਜ਼ਾਂ।
ਪੈਪਸੀਆਂ ਬੱਧੀਆਂ ਮਗਰ ਚਾਰ ਪੰਜ ਦਾਰੂ ਦੀਆਂ ਤੇ ਬਾਬੇ ਜੋਦੇ ਨੇ ਡੋਲ੍ਹਤੀਆਂ।
ਮੇਰੇ ਨਾਲ ਲੜ ਪਿਆ ਤੇ ਹਾਂ 3500 ਰੁਪਈਆ ਲੈ ਕੇ ਹਟਿਆ ਏ।
ਇਹ ਮਾਰੇ ਸਾਫ ਮੈਂ ਵੇਚਣੀਆਂ ਪਈਆਂ। ਬੜਾ ਮੈਂ ਕਿਹਾ ਬਾਬੇ ਨੂੰ, ਮੈਂ ਨਾ ਅੰਗਰੇਜ਼ ਥੱਲੋਂ ਚੱਟਣ ਨੂੰ ਅੰਗਰੇਜ਼। ਮੈਂ ਘਾਹ ਘਾਹ ਸਾਈਡ ਤੇ ਕਰਕੇ।
ਆ ਵੇਖੋ, ਆਪਣੇ ਆਪ ਹੀ ਉੱਥੋਂ ਰੱਸੇ ਦੇ ਨਾਲ ਬੇੜੀ ਤੁਰੀ ਉਹਦੀ।
ਉਹ ਕੁੱਤੇ ਦੀ।
ਸਮਝ ਲਓ ਜੀ, ਅਗਨ ਬੋਟ ਹੀ ਆ। ਉਹ ਚਲੇ ਗਿਆ ਰਿਓ। ਮਾਰਦਾ ਕਿ ਨਾ ਜਿਸ ਤਰ੍ਹਾਂ ਅਗਨ ਬੋਟ ਦੇ ਮਗਰ ਪਾਣੀ ਡਿੱਗਦਾ। ਇੰਜਣ ਆ ਓਏ, 60 ਰੁਪਈਆਂ ਦਾ ਇੰਜਣ ਆਇਆ ਤੇ ਜਾਂਦੀ ਗੋਲੀ ਵਾਂਗੂੰ ਬੇੜੀ ਪਾਰ।
اج ਪਨੀਰੀ ਬੀਜਣ ਲੱਗੇ ਆਂ 110 ਦੀ। ਇਹ ਥੋੜ੍ਹਾ ਜਿਹਾ ਹੁੰਦਾ ਵੀ ਅਸੀਂ ਥੋੜ੍ਹੀ ਜਿਹੀ ਅਗੇਤਰੀ ਪਨੀਰੀ ਬੀਜਦੇ, ਲੋਕ ਆਖ ਦਿੰਦੇ 21 ਦਿਨਾਂ ਦੀ ਪਨੀਰੀ ਲਾਉਣੀ ਚਾਹੀਦੀ, 22 ਦੀ। ਏਦਾਂ ਜੇ 21-22 ਦਿਨਾਂ ਦੀ ਪਨੀਰੀ ਆ ਜਿਹੜੀ, ਉਹਨੂੰ ਫਿਰ ਖਾਦਾਂ ਪਾ ਕੇ ਤਿਆਰ ਕਰਨਾ ਪੈਂਦਾ। ਉਹ ਫਿਰ ਕੂਲੀ ਰਹਿ ਜਾਂਦੀ, ਉਹ ਬੀ ਬਹੁਤ ਮਰਦਾ। ਥੋੜ੍ਹੀ ਬੀ ਜਿਹੜੀ ਖਾਦ ਆ, ਆਪਣੀ ਪਨੀਰੀ ਦਾ ਬੀਜ ਵਾ, ਉਹ ਜਿਸ ਤਰ੍ਹਾਂ ਆਪਣਾ ਮਹੀਨੇ ਤੋਂ 10-15 ਦਿਨ ਦੀ ਹੋਵੇ ਨਾ ਪਨੀਰੀ, ਉਹਨੂੰ ਯੂਰੀਆ ਖਾਦ ਘੱਟ ਪਾਈ ਹੋਵੇ ਤੇ ਫੇਰ ਜਿਹੜੀ ਪਨੀਰੀ ਆ ਉਹ ਕਰੜੀ ਰਹਿੰਦੀ ਮੋਟੀ, ਤੇ ਉਹ ਫਿਰ ਮਰਦੀ ਨਹੀਂ ਪਨੀਰੀ। ਹੁਣ ਅਸੀਂ 2 ਕਿੱਲੇ ਥਾਂ ਪਨੀਰੀ ਬੀਜ ਕੇ ਇਹਦੇ ਵਿੱਚ ਅੱਠ ਬੋਰੇ ਪਾਉਣੇ ਆ ਡਾਈ ਦੇ, ਤੇ 4 ਕਿੱਲੋ ਬੀ ਮਰਲੇ ਦਾ ਤੇ 5 ਕਿੱਲੋ ਕਿੱਲੇ ਦਾ। ਇਹ ਬਣਾ ਕੇ ਏਦਾਂ ਬੀ ਤੇ ਥਾਂ ਬਣਾ ਲਈ ਦਾ। ਇੱਥੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਆਪਣਾ 1200 ਕਿੱਲੋ ਬੀ ਆ, 4 ਕਿੱਲੋ ਮਰਲੇ ਦਾ ਤੇ 5 ਕਿੱਲੋ ਕਿੱਲੇ ਦਾ। ਇਹ 200 ਬਣਨੀ ਆਪਣੀ 38 ਕਿੱਲਿਆਂ ਦੀ ਪਨੀਰੀ। ਇੱਥੇ ਦਰਿਆਓਂ ਪਾਰ ਬੀਜਣੀ ਆ, 2 ਕਿੱਲੇ ਥਾਂ ਪੂਰਾ ਵਾ। ਤੇ ਕੰਪਿਊਟਰ ਕਿਰਾਇਆ ਮਾਰ ਕੇ ਤਿਆਰ ਕਰਤੀ ਆ ਤੇ ਵੱਟਾਂ ਵੁੱਟਾਂ ਪਾ ਕੇ ਨਿਸ਼ਾਨੀਆਂ ਲਾਤੀਆਂ, ਕਿਆਰੇ ਪੂਰੇ ਬਰੋਬਰ। ਉਹਦਾ ਫਿਰ ਮਕਸਦ ਇਹ ਹੋ ਜਾਂਦਾ ਵੀ ਕਿਆਰਾ ਜੇ ਪੂਰਾ ਵਧੀਆ ਪਾਇਆ ਹੋਵੇ, ਫਿਰ ਪਤਾ ਲੱਗਦਾ ਰਹਿੰਦਾ ਵੀ ਇੰਨਾ ਥਾਂ ਲੱਗ ਗਿਆ, ਇੰਨਾ ਪਨੀਰੀ ਦਾ ਥਾਂ ਸੀ ਤੇ ਇੰਨੇ ਨਾਲ ਇੰਨੇ ਕਿੱਲੇ ਲੱਗ ਗਏ। ਫਿਰ ਉਹ ਅੰਦਾਜ਼ੇ ਜਿਹੇ ਨਾਲ ਬੰਦਾ ਪਨੀਰੀ ਬਈਆਂ ਤੋਂ ਪਟਾਈ ਜਾਂਦਾ। ਕਰਕੇ ਸਾਰੀ ਏਦਾਂ ਕਰਕੇ ਡਿਟੇਲ, ਫਿਰ ਛੱਟਾ ਦੇ ਕੇ ਤੇ ਉੱਤੋਂ ਮਗਰ ਮਗਰ ਪਾਣੀ ਲਾਵਾਂਗੇ। ਇੱਥੇ ਅਸੀਂ ਕਦੀ ਵੀ ਸਵਾਹ ਸੂਹ ਨਹੀਂ ਪਾਈ, ਸਵਾਹ ਤੋਂ ਬਿਨਾਂ ਬੀਜੀ ਦੀ ਪਨੀਰੀ। ਏਦਾਂ ਛੱਟਾ ਦੇ ਕੇ ਤੇ ਉੱਤੇ ਮਾੜਾ ਜਿਹਾ ਛਾਪਾ ਲੰਘਾ ਦੇਣਾ। ਬਹੁਤ ਸੋਹਣੀ ਪਨੀਰੀ ਹੁੰਦੀ। ਉਹ ਨਹੀਂ, ਇਹ ਕੰਪਿਊਟਰ ਕਿਰਾਇਆ ਜਿਹੜੀ ਡਲੀ ਆ ਨਾ, ਉੱਤੇ ਰੋਲ ਕੇ ਲੈ ਆਉਂਦਾ ਵਾ। ਹੁਣ ਸੁਹਾਗੇ ਨਾਲ ਡਲੀ ਡੁਲੀ ਮਾੜੀ ਮੋਟੀ ਜਿਹੜੀ ਬਰੀਕ ਹੋ ਜੂਗੀ। ਇੱਥੇ ਆਪਾਂ ਸਵਾਹ ਨਹੀਂ ਨਾ ਪਾਉਣੀ, ਇਹ ਡਲੀ ਜਿਹੜੀ ਆ ਐ ਹੋਈ ਹੋਊ ਬਰੀਕ ਤੇ ਫਿਰ ਸਵਾਹ ਪਨੀਰੀ ਵਧੀਆ ਉੱਗ ਪੈਂਦੀ ਐ।
ਅੱਜ ਸ਼ਹੀਦਾਂ ਸਿੰਘਾਂ ਦੇ ਨਾਂ ਦਾ ਰਗੜਾ ਤੇ ਨਾਲ ਪਨੀਰੀ ਬੀਜਣ ਲੱਗੇ, ਨਾਲ ਤਿਆਰੀ ਸਾਰੀ ਕਰਕੇ
ਆਣ ਕੇ ਯਾਰ ਪੱਠੇ ਤੇ ਬੀਜ ਗਏ।
ਬੰਦੇ ਆੜ ਬਣਾਉਣ ਡਏ ਆ।
ਮੈਂ ਫਿਰ ਗੁਰਦੁਆਰੇ ਵੱਲ ਦੀ ਆ।
ਹਾਲੇ ਤੇ ਰਾਹ ਬੜੇ ਆਪਣੇ ਪਿੰਡ 'ਚ, ਘਿਰੀ ਘਿਰੀ ਫਿਰਨੀ ਤੇ ਵੀ।
ਕਹਿੰਦੇ ਕਿੱਧਰ ਵੜਾਈ ਬੈਠੇ ਨੇ ਯਾਰ।
ਜੇ ਬਾਬਾ ਪਾੜਨਾ ਹੀ ਪਰਨਾ ਬਾਅਦ ਦੂਜੇ ਬੰਨੇ ਛਾਣਾ ਲਾਣਾ। ਦੋ ਖੱਪੇ ਤੇ ਕਰੀਏ।
ਕੋਈ ਨਹੀਂ, ਬਥੇਰੇ ਪਰਨੇ ਸਾਫੇ ਹੈਗੇ।
ਸਾਨੂੰ ਐਂ ਸਾਲ ਬਾਅਦ ਇਹ ਕੰਮ ਕਰ ਹੀ ਲਈਦਾ।
ਇੱਕ ਪੰਡ ਤੇ ਜੋੜ ਲੈਂਦੇ ਕਿ ਨਹੀਂ ਏਦਾਂ?
ਨਹੀਂ, ਹੁਣ ਅਸੀਂ ਦੇ ਆਉਂਦੇ। ਮੈਨੂੰ ਇੱਥੇ ਕਹੀ ਕਹੀ ਕਿਤੇ ਵਾਹੁਣੀ ਨਹੀਂ ਤੇ ਰਮਾਨ ਨਾਲ ਲੇਟ ਗਿਆ।
ਕਾਨੇ ਟੂਟੀਆਂ ਦੇ ਬਾ।
ਡੇਢ ਕੌਲੇ ਦਾ ਸ਼ਰਦਾਈ ਦਾ ਤੇ ਮੁੜ ਕੇ ਆਖਣਾ ਇਹਨੂੰ ਮੈਂ ਜਾਨਾ ਗੇੜਾ ਮਾਰ ਕੇ ਆਉਣਾ। ਉੱਥੇ ਉਹਦਾ ਤੱਤੀ ਰੇਤ ਭਜਾ ਭਜਾ ਕੇ ਬੁਖਾਰ ਕਰਦਾ। ਹੁਣ ਭਾਅ ਪੁੱਛਦਾ ਫਿਰਦਾ ਗੰਢਿਆਂ ਦਾ ਕਿ ਕਿੰਨੇ ਭਾਅ 'ਚ ਮੈਂ ਪਿੰਡ ਦੁੱਧ ਲਿਆ ਫੜ ਕੇ।
ਨਹੀਂ ਜੋ
ਹੁਣ ਮੈਡੀਕਲ ਬਣਾਉਂਦਾ ਫਿਰਦਾ।
ਉਹ ਜਾਂਦਾ ਵੀ ਨਹੀਂ ਵੈਸੇ, ਕਹਿੰਦੇ ਇਹਨੂੰ ਧੱਕੇ।
ਉਹ ਜਾਂਦਾ ਨਹੀਂ ਸੀ, ਉਹ ਨਹੀਂ ਜਾਂਦਾ।
ਯਾਰ ਬਿੱਲਾ ਸਾਨੂੰ ਪੁੱਛਦਾ ਸੀ, ਬਿੱਲੇ ਨੂੰ ਮੈਂ ਜੇ ਅਸੀਂ ਡੱਕਤਾ ਨਾ, ਤੇ ਇਹਨਾਂ ਆਖਣਾ ਮਜ਼੍ਹਬੀ ਦਾ ਦੂਜਾ ਮਾਰਾ ਵੀ ਅਸੀਂ ਤਰੱਕੀ ਨਹੀਂ ਨਹੀਂ ਕਰ ਦਿੰਦੇ।
ਯਾਰ ਗੋਲਾ ਸਾਂਭਲਾ ਪਹਿਲੋਂ।
ਕੰਮ ਦਾ
ਕਰਕੇ ਨਹੀਂ ਡੱਕਿਆ ਵੀ ਭਾਊ ਅਗਲੇ ਨੂੰ ਇੱਕ ਮੌਕਾ ਦੇਣਾ ਚਾਹੀਦਾ। ਹੁਣ ਬਾਹਰੋਂ ਤੇ ਚੰਗੇ ਭਲੇ ਲੋਕ ਆਉਣ ਡਏ ਆ।
ਆਹੋ।
ਤੇ ਨਹੀਂ ਸੰਘਿਆ, ਸੰਘਾ ਵੀ। ਪਾ ਕੇ ਪੂਰੀਆਂ ਕਿਆਰਿਆਂ ਦੀਆਂ ਵੱਟਾਂ, ਹੁਣ ਛੱਟਾ ਦੇ ਕੇ ਮਗਰੇ ਮਗਰ ਪਾਣੀ ਲਾਈ ਜਾਵਾਂਗੇ। ਬਹੁਤ ਸੋਹਣੀ, ਸਾਨੂੰ 5-6 ਸਾਲ ਹੋ ਗਏ, ਅਸੀਂ ਕਦੀ ਵੀ ਸਵਾਹ ਸੂਹ ਨਹੀਂ ਪਾਈ ਦਰਿਆਓਂ ਪਾਰ, ਬਸ ਇਦਾਂ ਹੀ ਬੀਜਦੇ ਆ। ਕਦੀ ਕਰੜੀ ਨਹੀਂ ਹੋਈ ਝੋਨਾ ਪਨੀਰੀ। ਵਾਹਿਗੁਰੂ ਦੀ ਅਰਦਾਸ ਕਰਕੇ ਤੇ ਕਰਤਾ ਕੰਮ ਸ਼ੁਰੂ। ਇਹ ਆਪੋ ਆਪਣਾ ਬੀਜ ਦਾ ਛੱਟਾ ਦੇਈਦਾ, ਕੋਈ ਕਿਸੇ ਨਾਲ ਨਹੀਂ ਲਾਉਂਦਾ, ਭਾਵੇਂ ਚੌਰਾ ਜੇ ਪਚੌਰਾ, ਜਿੰਨੇ ਬੰਦੇ ਓਨਾ ਛੱਟਾ, ਆਪੋ ਆਪਣਾ ਛੱਟਾ ਸਿਰੇ ਲਾਉਣਾ। ਟਰਾਲੀ ਦੇ ਵਿੱਚ 17 ਬੋਰੇ ਗਿਣ ਕੇ ਸਾਈਡ ਤੇ ਕਰ ਲਓ ਤੇ 17 ਅਗਲੇ ਬੰਨੇ, ਫੇਰ ਮਗਰ ਮਗਰ ਮੋਟਰ ਚਲਾ ਦਾਂਗੇ।
ਸਾਰਾ ਸਾਰਾ।
ਚਾਚਾ, ਆਪਾਂ ਪਰਲੇ ਖੱਤੇ ਚ ਹੋਈਏ, ਇਹਨਾਂ ਚ ਕੋਈ ਵੀ ਨਹੀਂ ਗਿਆ ਪਰਲੇ ਖੱਤੇ ਚ।
ਉਹ ਕੰਮ ਕਰਨਾ ਜਿਹਦੇ ਤੋਂ ਆਪਣੀ ਫਸਲ ਦੀ ਨੀਂਹ ਰੱਖੀ ਜਾਣੀ ਆ। ਤੇ ਇਹ ਤੇ ਜਿੰਨਾ ਵਾਹਿਗੁਰੂ ਵਾਹਿਗੁਰੂ ਜਪਿਆ ਜਾਊਗਾ, ਉਹ ਸਹਾਈ ਹੋਊਗਾ ਨਾਲ ਆਪਣੇ। ਪ੍ਰਸ਼ਾਦ ਉਹ ਜਿਹੜਾ ਤੈਨੂੰ ਪਿਆਇਆ ਉੱਥੇ, ਉਹ ਕੀ ਸੀ? ਉਹ ਸ਼ਹੀਦਾਂ ਸਿੰਘਾਂ ਦਾ ਰਗੜਾ। ਤੁਹਾਡਾ ਧਿਆਨ ਖਾਣ ਪੀਣ ਵੱਲ ਹੁੰਦਾ, ਵਾਹਿਗੁਰੂ ਵਾਹਿਗੁਰੂ ਕਰੋ। ਹਾਂ, ਇਹ ਸਭ ਤੋਂ ਵੱਡੀ। ਬੱਲੇ ਸ਼ੇਰਾ, ਬੱਲੇ ਸ਼ੇਰਾ। ਉਸੇ ਤੋੜਿਆਂ ਲਾਗੇ ਰੱਖੀ ਜਾ, ਉੱਥੇ ਅੱਧ ਚ ਹੋਈ ਜਾਊ ਕੰਮ। ਹੁਣ ਇਹਦੇ ਉੱਤੇ ਆਪਾਂ ਛਾਪਾ ਪਤਲਾ ਪਤਲਾ ਮਾਰ ਦੇਣਾ ਵਾ। ਲੱਤਾਂ ਹੀ ਜ਼ਿਆਦੀਆਂ ਲੰਮੀਆਂ, ਪੀੜ ਹੀ ਹੋਣਾ ਵਾ। ਹੁਣ ਆਪਾਂ ਮਾਰ ਕੇ ਛਾਪਾ ਮਿੱਚਰ ਲਾ ਕੇ ਤੇ ਮਗਰ ਪਾਣੀ ਲਾ ਦੇਣਾ ਬਸ। ਇਹਦੇ ਨਾਲ ਫਿਰ ਬੀਜ ਜਿਹੜਾ ਵਾ ਉਹ ਸੜਦਾ ਨਹੀਂ।
ਠੀਕ ਆ, ਠੀਕ ਆ।
ਮਗਰੋਂ ਰੇਸ ਕੀ ਆ, ਅਗਲਾ ਬਲਦ ਮਾੜਾ।
ਠੀਕ ਰਹਿੰਦਾ ਵਾ। ਓਏ, ਇਹਨੇ ਛੋਟਾ ਪਾਇਆ ਨੇ।
ਉਹਨੇ ਟਰਬੋ ਇੱਕੇ ਦਮ ਰੇਸ ਤੇ ਵਧਾ ਦਿੰਦਾ ਜੇ ਘਟਾ ਦਿੰਦਾ ਮਗਰ ਤੁਹਾਡੀ।
ਟਰਬੋ ਪਰਾਂ ਨੂੰ ਰਹਿ।
ਓਏ।
ਟਰਬੋ ਸਾਈਡ ਤੇ। ਇਹਨੇ ਇਕੱਠਾ ਕਰ ਜਾਣਾ ਬੀ ਬੂ, ਢਾਲੋ ਇਹਨਾਂ ਨੂੰ।
ਬਹੁਤ ਟੌਪ ਦਾ ਕੰਮ ਹੈ, ਬੀਜ ਲਾਤਾ ਵਿੱਚ ਤੇ ਮੁੰਡਿਆਂ ਨੇ। ਹੈਂ?
ਨਹੀਂ, ਇਹ ਵਿੱਚ ਰਲ ਜਾਣਾ ਸਾਰਾ ਮਿੱਟੀ ਦਾ। ਇਹ ਤਜਰਬਾ ਨਵਾਂ ਹੁਣ। ਨਹੀਂ ਯਾਰ, ਜੇ ਆ ਅੱਗੇ ਆਪਾਂ ਮਾਰਦੇ ਨਹੀਂ, ਇਸ ਤਰ੍ਹਾਂ ਮਾਰਿਆ ਹੋਵੇ, ਸਵਾਹ ਸੂਹ ਲਿਆਉਣ ਦੀ ਲੋੜ ਹੀ ਨਹੀਂ, ਆਪਦਾ ਮਾਰ ਕੇ ਤੇ ਬੀਜ ਕੇ ਤੇ ਚੱਲ। ਹਾਂਜੀ ਭਾਜੀ, ਕਿੱਦਾਂ ਆਪਣਾ ਅੱਜ ਕੀ ਹਿਸਾਬ ਕਿਤਾਬ ਆ? ਖਿਲਰਿਆ ਜਿਹਾ ਪਿਆ ਕੰਮ।
ਅੱਜ ਜ਼ੋਰ ਬੜਾ ਲੱਗ ਗਿਆ ਯਾਰ।
ਕਿਉਂ, ਕੀ ਹੋ ਗਿਆ? ਚਾਚਾ ਸਾਡਾ ਬੁੱਢਾ ਹੋ ਗਿਆ, ਦਾੜ੍ਹੀ ਕਾਲੀ ਕਰਨ ਨੂੰ ਲਾਉਣੇ ਇਹਨੂੰ।
ਗੱਡੀ ਰੰਗ ਤੇ ਲਾਉਣੇ। ਮੈਂ ਜਾਨ ਛੁੱਟੀ ਆ ਤੇ ਪਨੀਰ ਪਨੂਰ ਬੀਜ ਕੇ ਵਿਹਲੇ ਹੁਣ। ਹੁਣ ਅਗਲੀ ਫਸਲ ਦੀ ਤਿਆਰੀ ਹੋਈ ਜਾਂਦੀ ਯਾਰ, ਮਗਰਲੀ ਅਜੇ ਖਤਮ ਨਹੀਂ ਹੁੰਦੀ।
ਮਗਰਲੀ ਫੇਰ ਚਿੱਟੀ ਹੋਈ ਜਾਂਦੀ।
ਪੂਰੀ ਸੈਟਿੰਗ ਨਹੀਂ ਹੁੰਦੀ ਪਈ ਤੇਰੀ।
ਰਾਲਾਂ ਨਹੀਂ ਦੇਖਦੀਆਂ ਯਾਰ। ਹਨਾ? ਰਾਲਾਂ ਘੱਟ ਦੇਖਦੀਆਂ।
ਓਏ, ਇੱਕ ਗਰਮ ਹੋ ਗਿਆ ਲੱਗਦਾ ਟਰੈਕਟਰ।
ਇੱਕ ਟਰੈਕਟਰ
ਮੈਟ ਲੱਗਦਾ ਗਰਮ ਹੋ ਗਿਆ।
ਓ ਪਿੱਪਲਾ, ਓਏ, ਓਏ, ਐ ਨਹੀਂ ਆ।
ਇਹਨਾਂ ਤਿੰਨਾਂ ਕਿਆਰਾਂ ਛੱਟਾ ਦੇ ਕੇ ਸਾਫਾ ਮਾਰਤਾ। ਹੁਣ ਇਹਨਾਂ ਨੂੰ ਪਾਣੀ ਲਾ ਕੇ ਪਰਲੇ ਤਿੰਨਾਂ ਕਿਆਰਾਂ ਦੇ। ਆਹ ਨਹਾਉਣ ਨਹੂਣ ਨੂੰ ਬਣਾਇਆ ਗਰਮੀਆਂ ਵਿੱਚ।